ਖੂਨ ਦੇ ਵੀ ਰਿਸ਼ਤੇ ਹੁੰਦੇ ਆ। ਐਸੇ ਐਸੇ ਸਮਾਜ ਵਿੱਚ ਵੀ ਲੋਕ ਹੈਗੇ ਆ, ਸਕੀ ਮਾਂ ਚੜ੍ਹਾਈ ਕਰ ਜਾਏ, ਪੁੱਤ ਉਹਦੇ ਸੰਸਕਾਰ ਤੱਕ ਨਹੀਂ ਪਹੁੰਚਦੇ, ਉਹਦੇ ਭੋਗ ਤੱਕ ਨਹੀਂ ਆਉਂਦੇ। ਬਾਪ ਦੀ ਡੈਥ ਹੋ ਜਾਏ, ਆ ਬਿਰਧ ਆਸ਼ਰਮਾਂ 'ਚ ਜਿਨ੍ਹਾਂ ਦੇ ਵੱਡ ਵਡੇਰੇ ਦੇ ਅੰਤਲਾ ਸਮਾਂ ਆਉਂਦਾ, ਜਿਹੜੇ ਉੱਥੋਂ ਦੇ ਸਮਾਜ ਸੇਵਾ ਕਰਨ ਵਾਲੇ ਆ, ਉਹ ਮੈਂਬਰਾਂ ਨੂੰ ਫੋਨ ਕਰਦੇ ਆ ਵੀ ਤੁਹਾਡੇ ਪਿਤਾ ਦੀ ਡੈਥ ਹੋ ਗਈ ਹੈ, ਮਾਤਾ ਜੀ ਦੀ ਡੈਥ ਹੋ ਗਈ ਹੈ, ਕਹਿੰਦੇ ਕਰ ਦਿਓ ਸੰਸਕਾਰ, ਕੋਈ ਗੱਲ ਨਹੀਂ, ਸਾਡੇ ਕੋਲ ਟਾਈਮ ਹੈ ਨਹੀਂ, ਅਸੀਂ ਨਹੀਂ ਆ ਸਕਦੇ। ਇੱਕ ਬੰਨੇ ਉਹ ਵੀ ਇਨਸਾਨ ਹੈਗੇ ਜਿਨ੍ਹਾਂ ਦਾ ਸਾਡੇ ਨਾਲ ਖੂਨ ਦਾ ਰਿਸ਼ਤਾ ਵੀ ਕੋਈ ਨਹੀਂ। ਆਪਾਂ ਕਈ ਸੌ ਸਾਲ ਹੋ ਗਏ ਉਹਨਾਂ ਨੂੰ ਦੁਨੀਆ ਤੋਂ ਸਰੀਰ ਤੌਰ ਤੇ ਗਿਆ, ਆਪਾਂ ਤਾਂ ਵੀ ਉਹਨਾਂ ਦੇ ਜੀਵਨ ਦੇ ਬਾਰੇ ਚਰਚਾ ਕਰਦੇ, ਬੈਠ ਕੇ ਗੱਲਾਂ ਕਰਦੇ। ਹੁਣ ਇਹ ਜੀਵਨ ਤੇ ਡਿਪੈਂਡ ਕਰਦਾ ਨਾ ਆਪਾਂ ਜੀਵਨ ਕਿਹੜਾ ਜੀਵਨ, ਜਾਣਾ ਤੇ ਸਾਰਿਆਂ ਨੇ, ਰਹਿਣਾ ਤੇ ਕਿਸੇ ਨੇ ਵੀ ਨਹੀਂ ਹੈ। ਅੱਜ ਆਪਾਂ ਬੈਠੇ, ਅੱਜ ਤੁਸੀਂ ਦਿਨ ਮਨਾ ਰਹੇ ਹੋ, ਕੱਲ੍ਹ ਨੂੰ ਤੁਹਾਡੀ ਪੀੜ੍ਹੀ ਦੇ ਚਾਰ ਬੰਦੇ ਬੈਠੇ ਹੋਣਗੇ, ਉਹ ਕਹਿਣਗੇ ਆਪਾਂ ਬਾਬਾ ਜੀ ਦਾ ਦਿਨ ਮਨਾਈਏ। ਇਦਾਂ ਹੀ ਬੂਟੇ ਤੇ ਬੂਟਾ ਲੱਗਦਾ। ਅੱਛਾ, ਮਨਾਉਣ ਵਾਲਿਆਂ ਦੇ ਦਿਨ ਬਦਲ, ਮਨਾਉਣ ਵਾਲਿਆਂ ਦੇ ਮੈਂਬਰ ਬਦਲੀ ਜਾਣੇ ਆ, ਜਿਨ੍ਹਾਂ ਦੇ ਦਿਨ ਮਨਾ ਰਹੇ ਉਹ ਹੀ ਰਹਿਣੇ ਆ। ਪ੍ਰਚਾਰਕ ਵੀ ਬਦਲ ਜਾਏਗਾ। ਹੋਰ ਵੀਹਾਂ ਤੀਹਾਂ ਸਾਲਾਂ ਬਾਅਦ ਜਿਹੜੇ ਪ੍ਰਬੰਧ ਕਰਨ ਵਾਲੇ ਉਹਨਾਂ ਦੀ ਅਗਲੀ ਪੀੜ੍ਹੀ ਆ ਜਾਏਗੀ, ਪ੍ਰਚਾਰਕ ਵੀ ਅਗਲੇ ਆ ਜਾਣਗੇ, ਪਰ ਬਾਬਾ ਵੀਰ ਸਿੰਘ ਜੀ ਉਹ ਰਹਿਣਗੇ। ਆਖੋ ਸਤਨਾਮ ਸ੍ਰੀ। ਸਮਝ ਆ ਗਈ? ਇਹਨੂੰ ਕਹਿੰਦੇ ਨੇ ਜਿਹੜਾ ਸੱਚ ਦੇ ਰਾਹ ਤੇ ਤੁਰਨ ਵਾਲਾ ਨਾ, ਉਹ ਦੁਨੀਆ ਦੇ ਵਿੱਚ ਕਦੇ ਵੀ ਨਹੀਂ ਜਾਂਦਾ। ਕਿਉਂ ਨਹੀਂ ਜਾਂਦਾ? ਬਾਬਾ ਕਬੀਰ ਦੇ ਦੋ ਸ਼ਲੋਕ ਤੁਹਾਡੇ ਸਾਹਮਣੇ ਰੱਖਾਂਗੇ। ਕਬੀਰ ਇਹ ਤਨ ਜਾਏਗਾ, ਹੇ ਕਬੀਰ ਇਹ ਤਨ ਨੇ ਚਲੇ ਜਾਣਾ। ਸਕੋ, ਇੱਕ ਵਚਨ ਮਾਲਕ ਹੈ, ਸਕੋ।